ਹਾਂਜੀ, ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅੱਜ ਗੱਲ ਕਰਾਂਗੇ ਉੱਲੀ ਨਾਸ਼ਕ ਬਾਰੇ, Fungicide ਬਾਰੇ, ਵੀ ਕਣਕ ਦੇ ਵਿੱਚ Fungicide ਕਰਨਾ ਕਿੰਨਾ ਕੁ ਜ਼ਰੂਰੀ ਆ ਜਾਂ ਇਹਦੇ ਕੀ ਕੀ ਬੈਨੀਫਿਟ ਨੇ, ਕਿੰਨਾ ਕੁ ਝਾੜ ਵੱਧ ਨਿਕਲਦਾ ਜੀ Fungicide ਨਾਲ, ਉਸ ਬਾਰੇ ਗੱਲ ਕਰਾਂਗੇ। ਅਤੇ ਉਹ ਤੋਂ ਪਹਿਲਾਂ ਸਾਰੇ ਵੀਰ ਆਪਣੇ YouTube channel Mehnati Kisan ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਅਤੇ ਭਰਾਵੋ, ਹੁਣ ਗੱਲ ਕਰਦੇ ਹਾਂ ਵੀ ਕਈ ਵੀਰਾਂ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਆ ਵੀ Fungicide ਕਰਨਾ ਕਿੰਨਾ ਕੁ ਜ਼ਰੂਰੀ ਹੁੰਦਾ ਜੀ ਕਣਕ ਨੂੰ, ਜਾਂ ਇਹਦੇ ਨਾਲ ਕਿੰਨਾ ਕੁ ਝਾੜ ਵੱਧ ਨਿਕਲਦਾ ਜੀ। ਅਤੇ ਸਭ ਤੋਂ ਪਹਿਲਾਂ ਬਾਈ ਜੀ ਆਪਾਂ ਇਹ ਗੱਲ ਕਲੀਅਰ ਕਰ ਦਿੰਦੇ ਹਾਂ, ਚਾਹੇ ਜਿੰਨਾ ਮਰਜ਼ੀ ਮਹਿੰਗਾ ਵਧੀਆ Fungicide ਆ, ਉਹ ਕਦੇ ਵੀ ਝਾੜ ਵਧਾ ਨਹੀਂ ਸਕਦਾ। ਉਹਨੇ ਸਿਰਫ ਝਾੜ ਘਟਾਉਣ ਤੋਂ ਰੋਕਣਾ ਹੁੰਦਾ ਜੀ। ਮਤਲਬ ਵੀ Fungicide ਨੇ ਨਾ ਝਾੜ ਘਟਾਉਣ ਤੋਂ ਰੋਕਣਾ ਹੁੰਦਾ। ਹੁਣ ਇਸ ਗੱਲ ਦਾ ਕੀ ਅਰਥ ਆ, ਕੀ ਮਤਲਬ ਆ, ਉਹ ਆਪਾਂ ਤੁਹਾਨੂੰ ਬਰੀਕੀ 'ਚ ਸਮਝਾਵਾਂਗੇ। ਅਤੇ ਸਭ ਤੋਂ ਪਹਿਲਾਂ ਬਾਈ ਜੀ, ਜਿਹੜਾ ਝਾੜ ਆ ਉਹ ਮੌਸਮ ਨੇ ਦੇਣਾ ਹੁੰਦਾ। ਉਸ ਤੋਂ ਬਾਅਦ ਝਾੜ ਓਨਾ ਕੁ ਆਉਣਾ ਹੁੰਦਾ ਜਿੰਨੀ ਤੁਹਾਡੀ ਜ਼ਮੀਨ ਦੀ ਸ਼ਮਤਾ ਹੁੰਦੀ ਆ, ਝਾੜ ਦੇਣ ਦੀ ਕਪੈਸਿਟੀ ਹੁੰਦੀ ਆ, ਜਾਂ ਤੁਹਾਡੀ ਫਸਲ ਦੇ ਹਿਸਾਬ ਨਾਲ ਕਿਵੇਂ ਦੀ ਚੰਗੀ ਆ, ਮਾੜੀ ਆ ਫਸਲ ਤੁਹਾਡੀ, ਜਾਂ ਹੁਣ ਤੱਕ ਤੁਹਾਨੇ ਕਿੰਨੀ ਕੁ ਮਿਹਨਤ ਕਰੀ ਆ ਜੀ, ਕਿੰਨੀ ਕੁ ਤੁਹਾਨੇ ਗੌਰ ਦੇਖਭਾਲ ਕੀਤੀ ਆ ਫਸਲ ਦੀ, ਉਸ ਹਿਸਾਬ ਨਾਲ ਝਾੜ ਆਉਣਾ ਹੁੰਦਾ। ਇਹ ਨਹੀਂ ਹੈਗਾ ਵੀ ਲਾਸਟ ਦੇ ਵਿੱਚ Fungicide ਕਰਕੇ ਆਪਾਂ ਝਾੜ ਕੱਢ ਸਕਦੇ ਹਾਂ। ਹਾਂ, ਇੰਨਾ ਕੁ ਆ ਵੀ ਜਿਹੜਾ Fungicide ਆ ਉਹ ਝਾੜ ਘਟਾਉਣ ਤੋਂ ਰੋਕ ਸਕਦਾ। ਹੁਣ ਇਹ ਝਾੜ ਘਟਾਉਣ ਤੋਂ ਕਿਵੇਂ ਰੋਕਦਾ, ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ। ਜਿਵੇਂ ਬਾਈ ਜੀ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਕਣਕ ਦਾ ਫਲੈਗ ਲੀਫ ਹੁੰਦਾ, ਝੰਡਾ ਪੱਤਾ ਹੁੰਦਾ, ਉਹਨੇ ਹੀ ਸਾਰੀ ਖੁਰਾਕ ਤਿਆਰ ਕਰਕੇ, ਭੋਜਨ ਤਿਆਰ ਕਰਕੇ ਬੱਲੀ ਨੂੰ ਦੇਣੀ ਹੁੰਦੀ ਆ, ਦਾਣੇ ਨੂੰ ਦੇਣੀ ਹੁੰਦੀ ਆ। ਅਤੇ ਜਿਹੜਾ Fungicide ਦਾ ਕੰਮ ਹੁੰਦਾ ਜੀ, ਉਹ ਪੱਤੇ ਨੂੰ ਹਰਾ ਅਤੇ ਸਾਫ਼ ਰੱਖਣਾ ਹੁੰਦਾ। ਲਾਸਟ ਤੱਕ ਨਾ ਪੱਤਾ ਹਰਾ ਭਰਾ ਰੱਖਣਾ ਹੁੰਦਾ, ਤਾਂ ਜੋ ਉਹ ਆਪਣੀ ਜਿਹੜੀ ਖੁਰਾਕ ਆ, ਭੋਜਨ ਆ, ਵਧੀਆ ਤਿਆਰ ਕਰਦਾ ਰਹੇ ਅਤੇ ਦਾਣੇ ਨੂੰ ਦਿੰਦਾ ਰਹੇ। ਅਤੇ ਹੁਣ ਘਟਾਉਣ ਤੋਂ ਕਿਵੇਂ ਰੋਕਦਾ? ਜਿਵੇਂ ਮੰਨ ਕੇ ਚੱਲੋ ਬਾਈ ਜੀ, ਆਪਣਾ ਨਾ 20-21 ਕੁਇੰਟਲ ਝਾੜ ਆਉਣਾ ਸੀਗਾ, ਆਪਾਂ ਨੋਰਮਲ ਝਾੜ ਦੀ ਗੱਲ ਕਰਦੇ ਹਾਂ। ਚਲੋ ਵਰਾਇਟੀ ਦੇ ਹਿਸਾਬ ਨਾਲ ਜਾਂ ਜ਼ਮੀਨ ਏਰੀਏ ਦੇ ਹਿਸਾਬ ਨਾਲ ਕਿਤੇ ਝਾੜ ਵੱਧ ਵੀ ਹੁੰਦਾ, ਕਿਤੇ ਘੱਟ ਵੀ ਹੁੰਦਾ ਜੀ। ਆਪਾਂ ਨੋਰਮਲ ਝਾੜ ਦੀ ਗੱਲ ਕਰ ਲੈਂਦੇ ਹਾਂ ਵੀ ਮੰਨ ਕੇ ਚੱਲੋ ਤੁਹਾਡਾ 20-21 ਕੁਇੰਟਲ ਝਾੜ ਆਉਣਾ ਸੀਗਾ ਜੀ, ਇੱਕੇ ਦਮ ਤੁਹਾਡੇ ਬਿਮਾਰੀ ਪੈ ਗਈ, ਪੀਲੀ ਕੁੰਗੀ ਆ ਗਈ। ਅਤੇ ਪੀਲੀ ਕੁੰਗੀ ਆਉਣ ਤੋਂ ਬਾਅਦ ਬਾਈ ਜੀ ਬਿਮਾਰੀ ਨੇ ਜਿਹੜਾ ਪੱਤਾ ਹੁੰਦਾ ਫਲੈਗ ਲੀਫ, ਉਹਨੂੰ ਕਮਜ਼ੋਰ ਕਰ ਦਿੰਦੀ ਆ, ਡੈਮੇਜ ਕਰ ਦਿੰਦੀ ਆ। ਪੱਤੇ ਦੀ ਜਿਹੜੀ ਭੋਜਨ ਬਣਾਉਣ ਦੀ ਸ਼ਕਤੀ ਹੁੰਦੀ ਆ, ਖੁਰਾਕ ਤਿਆਰ ਕਰਨ ਦੀ ਸ਼ਮਤਾ ਹੁੰਦੀ ਆ, ਉਹ ਘਟਾ ਦਿੰਦੀ ਹੈ ਜੀ। ਅਤੇ ਉਹ ਫਿਰ ਜਿਹੜਾ ਦਾਣਾ ਹੁੰਦਾ ਕਮਜ਼ੋਰ ਅਤੇ ਬਰੀਕ ਰਹਿ ਜਾਂਦਾ ਅਤੇ ਉੱਥੇ ਝਾੜ ਘੱਟ ਜਾਂਦਾ ਜੀ। ਜਿਵੇਂ ਮਤਲਬ ਪੀਲੀ ਕੁੰਗੀ ਪੈਣ ਤੋਂ ਬਾਅਦ ਨਾ ਤੁਹਾਨੇ ਟਾਈਮ ਨਾਲ ਸਪਰੇਅ ਨਹੀਂ ਕਰਿਆ ਜਾਂ ਆਪਾਂ ਮਤਲਬ Fungicide ਦਾ ਸਪਰੇਅ ਨਾ ਕਰ ਸਕੇ, ਅਤੇ 20-21 ਕੁਇੰਟਲ ਝਾੜ ਆਉਣ ਦੀ ਬਜਾਏ ਤੁਹਾਡਾ 16-17 'ਤੇ ਰਹਿ ਜਾਂਦਾ, ਕਈ ਵਾਰੀ ਜ਼ਿਆਦਾ ਵੀ ਘੱਟ ਜਾਂਦਾ ਜੀ। ਮਤਲਬ ਇਹ ਕੰਮ ਹੁੰਦਾ Fungicide ਦਾ, ਜੇ ਤੁਸੀਂ ਟਾਈਮ ਨਾਲ Fungicide ਕਰ ਦੋਗੇ, ਕਿਉਂਕਿ ਉਹ ਇਹਦਾ ਕੰਮ ਹੁੰਦਾ ਜੀ ਪੱਤੇ ਨੂੰ ਹਰਾ ਰੱਖਣਾ ਅਤੇ ਸਾਫ਼ ਰੱਖਣਾ, ਤਾਂ ਜੋ ਜਿਹੜਾ ਫਲੈਗ ਲੀਫ ਆ, ਝੰਡਾ ਪੱਤਾ, ਉਹ ਉਸੇ ਤਰ੍ਹਾਂ ਆਪਣੀ ਖੁਰਾਕ ਬਣਾਉਂਦਾ ਰਹੇ, ਤਿਆਰ ਕਰਦਾ ਰਹੇ ਅਤੇ ਬੱਲੀ ਨੂੰ ਦਿੰਦਾ ਰਹੇ ਜੀ।
ਅਤੇ ਇਸ ਤਰ੍ਹਾਂ ਭਰਾਵੋ ਜਿਹੜਾ Fungicide ਆ, ਉਹ ਝਾੜ ਘਟਣ ਤੋਂ ਰੋਕਦਾ ਹੁੰਦਾ। ਜੇ ਤੁਸੀਂ ਟਾਈਮ ਨਾਲ ਕਰ ਦੋਗੇ, ਉਹ ਉਹਨੇ ਪੱਤਾ ਬਿਲਕੁਲ ਹਰਾ ਭਰਾ ਸਾਫ਼ ਸੁਥਰਾ ਕਰ ਦੇਣਾ ਅਤੇ ਉਹ ਆਪਣਾ ਜਿਹੜਾ ਪ੍ਰੋਸੈਸ ਹੁੰਦਾ ਜੀ ਖੁਰਾਕ ਤਿਆਰ ਕਰਨ ਵਾਲਾ, ਉਹ ਉਸੇ ਤਰ੍ਹਾਂ ਜਾਰੀ ਰਹਿੰਦਾ। ਹੁਣ ਭਰਾਵੋ ਜੇ ਤੁਹਾਡੀ ਫਸਲ ਪਹਿਲਾਂ ਹੀ ਬਹੁਤ ਵਧੀਆ, ਮਤਲਬ ਪੱਤਾ ਹਰਾ ਭਰਾ ਸਾਫ਼ ਆ, ਇਹ ਨਹੀਂ ਹੁੰਦਾ ਹੈਗਾ ਵੀ ਤੁਸੀਂ Fungicide ਕਰ ਦੋ, ਤੁਹਾਡਾ ਝਾੜ ਹੋਰ ਵੱਧ ਨਿਕਲ ਜਾਣਾ ਜੀ। ਝਾੜ ਭਰਾਵੋ ਉਨਾ ਕੁ ਆਉਣਾ ਜਿੰਨਾ ਤੁਹਾਡੀ ਜ਼ਮੀਨ ਦੀ ਝਾੜ ਦੇਣ ਦੀ ਕਪੈਸਿਟੀ ਆ ਜਾਂ ਤੁਹਾਨੇ ਕਿੰਨੀ ਕੁ ਮਿਹਨਤ ਕੀਤੀ ਆ, ਉਸ ਹਿਸਾਬ ਨਾਲ ਝਾੜ ਆਉਣਾ ਹੁੰਦਾ। ਅਤੇ ਹੁਣ ਕਈ ਕਿਸਾਨ ਵੀਰ ਇਹੋ ਜਿਹੇ ਵੀ ਨੇ ਜਿਹੜੇ ਕਣਕ ਤਾਂ ਛੱਡੋ, ਝੋਨੇ 'ਤੇ ਵੀ ਕੋਈ Fungicide ਨਹੀਂ ਕਰਦੇ ਹੈਗੇ, ਬਿਨਾਂ ਸਪਰੇਹਾਂ ਤੋਂ ਹੀ 35 ਪਲੱਸ ਜੀਰੀ ਦਾ ਝਾੜ ਕੱਢ ਲੈਂਦੇ ਨੇ ਜੀ। ਅਤੇ ਸਿਰਫ ਮਕਸਦ ਇਹ ਹੁੰਦਾ ਉੱਲੀ ਨਾਸ਼ਕ ਕਰਨ ਦਾ ਜੀ ਵੀ ਉਹਨੇ ਪੱਤਾ ਹਰਾ ਰੱਖਣਾ ਹੁੰਦਾ, ਪੱਤਾ ਸਾਫ਼ ਰੱਖਣਾ ਹੁੰਦਾ ਐਂਡ ਤੱਕ। ਜੇ ਤੁਹਾਡੀ ਫਸਲ ਪਹਿਲਾਂ ਹੀ ਬਹੁਤ ਵਧੀਆ, ਕਿਉਂਕਿ ਪੰਜਾਬ ਦੇ ਬਹੁਤ ਏਰੀਏ ਨੇ ਜੀ ਜਿੱਥੇ ਇਹ ਬਿਮਾਰੀ ਨਹੀਂ ਪੈਂਦੀ ਹੈਗੀ, ਪੀਲੀ ਕੁੰਗੀ ਦੀ ਬਿਮਾਰੀ ਬਹੁਤ ਘੱਟ ਆਉਂਦੀ ਹੈ ਜਾਂ ਆਉਂਦੀ ਓ ਨਹੀਂ ਹੈਗੀ, ਅਤੇ ਉੱਥੇ ਤੁਹਾਨੂੰ ਬਿਲਕੁਲ ਵੀ Fungicide ਕਰਨ ਦੀ ਜ਼ਰੂਰਤ ਨਹੀਂ। ਕਿਸੇ ਤਰ੍ਹਾਂ ਦਾ ਵਹਿਮ ਨਾ ਕਰੋ। ਇਹ ਨਹੀਂ ਹੁੰਦਾ ਹੈਗਾ ਵੀ Fungicide ਕਰਨ ਦੇ ਨਾਲ ਤੁਹਾਡਾ ਝਾੜ ਹੋਰ ਵੱਧ ਜਾਣਾ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ। ਸਿਰਫ ਇਹਦਾ ਕੰਮ ਇਹ ਹੁੰਦਾ ਜੀ, ਇਹਨੇ ਝਾੜ ਘਟਾਉਣ ਤੋਂ ਰੋਕਣਾ ਹੁੰਦਾ। ਜਿੱਥੇ ਬਿਮਾਰੀ ਆਉਂਦੀ ਆ, ਜ਼ਿਆਦਾ ਬਿਮਾਰੀ ਆਉਂਦੀ ਆ, ਉੱਥੇ ਟਾਈਮ ਨਾਲ ਸਪਰੇਅ ਨਹੀਂ ਕਰ ਸਕੇ ਆਪਾਂ ਅਤੇ ਉੱਥੇ ਝਾੜ ਘੱਟ ਜਾਂਦਾ, ਸਿਰਫ ਇਹ ਕੰਮ ਹੁੰਦਾ ਜੀ। ਅਤੇ ਇਹੀ ਗੱਲ ਆਪਾਂ ਨੇ ਤੁਹਾਨੂੰ ਸਾਂਝੀ ਕਰਨੀ ਸੀਗੀ, ਕਿਉਂਕਿ ਕਈ ਦੁਕਾਨਦਾਰ ਹੀ ਜ਼ਿਮੀਂਦਾਰਾਂ ਨੂੰ ਉਲਝਾਈ ਰੱਖਦੇ ਨੇ, ਇਹ ਕਰ ਦਿਓ ਜੀ, ਫਲਾਣਾ ਕਰ ਦਿਓ, ਤੁਹਾਡਾ ਝਾੜ ਵੱਧ ਜਾਣਾ। ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਹੈਗਾ। ਜੇ ਤੁਹਾਡੀ ਫਸਲ ਠੀਕ ਆ, ਤੁਹਾਨੂੰ ਕਿਸੇ ਉੱਲੀ ਨਾਸ਼ਕ ਦੀ ਕਦੇ ਵੀ ਜ਼ਰੂਰਤ ਨਹੀਂ ਜੀ। ਧੰਨਵਾਦ ਵੀਰ ਜੀ।